ਤੇ ਖੇਵਟ ਵਿੱਚੋਂ ਖਤੌਨੀ ਸਾਲਮ ਨੰਬਰ ਲੈਣਾ ਹੋਵੇ ਤਾਂ ਕੀ ਕੀਤਾ ਜਾਵੇ?
ਖੇਵਟ ਵਿੱਚੋਂ ਕੋਈ ਵੀ ਸਾਲਮ ਨੰਬਰ ਆਪਾਂ ਚੁਣਿੰਦਾ ਨੰਬਰ ਸਾਂਝੀ ਖੇਵਟ ਚੋਂ ਨਹੀਂ ਲੈ ਸਕਦੇ ਹੈਗੇ।
ਅੱਛਾ ਜੀ।
ਨਾ ਖਤੌਨੀ ਚੋਂ ਲੈ ਸਕਦੇ, ਨਾ ਖੇਵਟ ਚੋਂ ਲੈ ਸਕਦੇ।
ਠੀਕ ਹੈ ਜੀ।
ਹਿੱਸੇ ਮੁਤਾਬਕ ਆਪਾਂ ਬੈ ਕਰ ਸਕਦੇ ਹਾਂ, ਹਿੱਸਾ ਘੱਟ ਕਰ ਸਕਦੇ ਹਾਂ, ਵੱਧ ਕਰ ਸਕਦੇ ਹਾਂ, ਪਰ ਉਹਦੇ ਵਿੱਚੋਂ ਨੰਬਰ ਨਹੀਂ ਕੋਈ ਸਪੈਸ਼ਲ ਬੈ ਕਰ ਸਕਦੇ।
ਅੱਛਾ ਜੀ। ਇਹ ਵੈਸੇ ਨੰਬਰ, ਸਾਲਮ ਨੰਬਰ ਇਹ ਹੁੰਦਾ ਕੀ ਹੈ ਜੀ?
ਸਾਲਮ ਨੰਬਰਾਂ ਦਾ ਮਤਲਬ ਕੁੱਲ ਨੰਬਰ।
ਅੱਛਾ ਜੀ।
ਸਾਲਮ ਦਾ ਮਤਲਬ ਆ ਗਿਆ ਸਾਰੇ।
ਹਾਂਜੀ ਹਾਂ ਹਾਂ।
ਸਾਰੇ ਨੰਬਰਾਂ ਚੋਂ ਵੀ ਆਪਾਂ ਜੇ ਕੁਝ ਨੰਬਰ ਵੇਚਣਾ ਚਾਹੀਏ, ਆਪਾਂ ਹਿੱਸਾ ਤਾਂ ਵੇਚ ਸਕਦੇ ਹਾਂ, ਨੰਬਰ ਚੱਕਵਾਂ ਨਹੀਂ ਵੇਚ ਸਕਦੇ ਕੋਈ।
ਠੀਕ ਹੈ ਜੀ।
ਹੁਣ ਪਹਿਲਾਂ ਰਜਿਸਟਰੀਆਂ ਹੁੰਦੀਆਂ ਸੀ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਸਾਂਝੀ ਜ਼ਮੀਨ ਵਿੱਚੋਂ ਇਕੱਲਾ ਬੰਦਾ ਤਕਸੀਮ ਕਰਵਾ ਦੇਵੇ, ਇਹ ਬਾਈ ਖਡੂਰ ਸਾਹਿਬ ਤੋਂ ਕਿਸੇ ਨੇ ਕਮੈਂਟ ਕਰਿਆ ਜੀ।
ਹਾਂ, ਇਕੱਲਾ ਬੰਦਾ ਤਕਸੀਮ, ਜਾਣੀ ਕਿ ਜਿਹੜੀ ਸਹਿਮਤੀ ਵਾਲੀ ਤਕਸੀਮ ਹੈ ਪਟਵਾਰੀ ਨੇ ਕਰਨੀ ਹੁੰਦੀ ਹੈ, ਉਹ ਚ ਇਕੱਲਾ ਬੰਦਾ ਨਹੀਂ ਤਕਸੀਮ ਕਰਾ ਸਕਦਾ। ਜੇ ਇਕੱਲੇ ਬੰਦੇ ਨੇ ਤਕਸੀਮ ਕਰਾਉਣੀ ਹੈ ਤਾਂ ਸਰਕਲ ਰੈਵਨਿਊ ਅਫਸਰ, ਜਿਹੜਾ ਵੀ ਸੋਰਸ ਏਰੀਆ ਦਾ ਹੈਗੇ ਆ, ਉਹਦੇ ਤਕਸੀਮ ਦਾ ਕੇਸ ਪਾ ਕੇ ਇਕੱਲਾ ਬੰਦਾ ਵੀ ਤਕਸੀਮ ਕਰਾ ਸਕਦਾ ਹੈ।
ਠੀਕ ਹੈ ਜੀ, ਅੱਛਾ ਜੀ।
ਇਕੱਲਾ ਬੰਦਾ ਤਕਸੀਮ ਜਦੋਂ ਕਰਾਊਗਾ ਤਾਂ ਉਹ ਜਿਹੜਾ ਸਰਕਲ ਰੈਵਨਿਊ ਅਫਸਰ ਆਪਣਾ ਜਿਹੜਾ ਸਾਰਾ ਕਾਰਵਾਈ ਹੈ ਉਹ ਕਰਕੇ ਉਸ ਤੋਂ ਬਾਅਦ ਉਹ ਤਕਸੀਮ ਕਰ ਸਕਦਾ ਇਕੱਲਾ ਬੰਦਾ, ਉਹ ਆਪਦੇ ਸਪੈਸ਼ਲ ਨੰਬਰਾਂ ਦਾ ਜਿੱਥੇ ਕਬਜ਼ਾ ਉਹਦਾ।
ਹਾਂਜੀ ਹਾਂ।
ਜੇ ਤਾਂ ਉਹਦੇ ਲਈ ਕਬਜ਼ਾ ਵੱਧ ਹੈ, ਫਿਰ ਤਾਂ ਉਹ ਤੋਂ ਛਡਾਇਆ ਜਾਊਗਾ, ਜੇ ਉਹਦੇ ਲਈ ਘੱਟ ਹੈ ਤਾਂ ਉਹਦਾ ਨਾਲ ਲੱਗਵਾ ਰਕਬਾ ਪਾ ਕੇ ਉਹਦਾ ਰਕਬਾ ਪੂਰਾ ਕੀਤਾ ਜਾਊਗਾ।
ਹਾਂਜੀ ਹਾਂ,
ਸਰਕਲ ਰੈਵਨਿਊ ਅਫਸਰ ਹੈ ਜਿਹੜਾ, ਉਹ ਤਕਸੀਮ ਕਰ ਸਕਦਾ ਇਕੱਲੇ ਬੰਦੇ ਦੀ ਬਗੈਰ ਸਹਿਮਤੀ ਤੋਂ।
ਠੀਕ ਹੈ, ਠੀਕ ਆ।
ਜੇ ਸਹਿਮਤ ਨੇ ਤਾਂ ਸਾਰੇ ਬੰਦੇ ਤਾਂ ਪਟਵਾਰੀ ਲਵੇ ਜਾ ਕੇ ਦਰਜ ਕਰਾ ਸਕਦੇ।
ਠੀਕ ਆ ਜੀ, ਠੀਕ ਆ। ਤੇ ਅੱਗੇ ਆ ਗਿਆ ਜੀ ਆਪਣਾ, ਫਰਦ ਅਤੇ ਇੰਤਕਾਲ ਵਿੱਚ ਫਰਕ ਕੀ ਹੁੰਦਾ ਹੈ?
ਫਰਦ ਤਾਂ ਹੁੰਦਾ ਜਿਸ ਤਰ੍ਹਾਂ ਆਪਣਾ jamabandi ਹੋ ਗਈ ਜੀ।
ਹਾਂ ਜੀ ਹਾਂ।
ਇਹਦੀ ਨਕਲ ਲੈਣੀ ਹੈ, ਗਰਦੌਰੀ ਦੀ ਨਕਲ ਲੈਣੀ ਹੈ, ਉਹਨੂੰ ਵੀ ਫਰਦ ਕਿਹਾ ਜਾਂਦਾ ਹੈ।
ਠੀਕ ਆ। ਠੀਕ ਆ।
ਠੀਕ ਹੈ ਨਾ, ਨਕਲਾਂ ਜਿਹੜੀਆਂ ਨੇ, ਫਰਦ ਉਹ ਆ ਗਈ ਮਾਲਕੀ ਦਾ ਅੰਦਰਾਜ ਹੈ ਜਿਹੜਾ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਹੂੰ ਹੂੰ ਹੂੰ।
ਤੇ ਇੱਕ ਵਿੱਚ jamabandi ਤੇ ਉਹ ਕੀ ਹੈ ਸੀ?
ਇੰਤਕਾਲ ਜੀ।
ਇੰਤਕਾਲ। ਇੰਤਕਾਲ ਹੁੰਦਾ ਹੈ ਜਦੋਂ ਕਿਸੇ ਨੇ ਕੋਈ ਚੀਜ਼ ਬੈ ਕਰਤੀ, ਗਹਿਣੇ ਕਰਤੀ, ਵਿਰਾਸਤ ਕਰਾਉਣੀ ਹੈ।
ਹਾਂਜੀ ਹਾਂ।
ਇੰਤਕਾਲਾਂ ਦੀ ਕਿਸਮਾਂ ਆ ਗਈਆਂ।
ਹਾਂਜੀ ਹਾਂ ਹਾਂ।
ਉਹ ਜਿਹੜਾ ਵੀ ਪਟਵਾਰੀ ਐਂਟਰੀ ਕਰਦਾ ਹੈ ਤਬਦੀਲ ਹੋਏ ਰਕਬੇ ਦੀ, ਜਦੋਂ ਕਿਸੇ ਦੀ ਮਾਲਕੀ ਚੇਂਜ ਕਰਨੀ ਹੈ, ਉਹਨੂੰ ਇੰਤਕਾਲ ਕਿਹਾ ਜਾਂਦਾ ਹੈ।
ਠੀਕ ਆ। ਹਾਂਜੀ, ਠੀਕ ਹੈ ਜੀ। ਕਾਨੂੰਗੋ ਦੀ ਫੁੱਲ ਫਾਰਮ ਕੀ ਹੈ, ਇਹਦਾ ਮਤਲਬ ਕੀ ਹੁੰਦਾ ਆਪਾਂ ਜੇ?
ਕਾਨੂੰਗੋ ਦਾ ਮਤਲਬ ਅਸਲੀ ਸ਼ਬਦ ਹੈਗਾ ਕਾਨੂੰਗੋ ਰੈਵਨਿਊ ਰਿਕਾਰਡ ਦਾ ਪਟਵਾਰੀਆਂ ਦੇ ਜੋ ਵੀ ਐਂਟਰੀਆਂ ਕਰਦੇ ਨੇ, ਜੋ ਵੀ ਰਿਕਾਰਡ ਹੁੰਦਾ ਪਟਵਾਰੀ ਦਾ, ਉਹ ਕਾਨੂੰਨ ਮੁਤਾਬਕ ਉਹਨੂੰ ਚੈੱਕ ਕਰਨਾ ਕਾਨੂੰਗੋ, ਕਾਨੂੰਨ ਦੀ ਵਾਕਫਾਇਤ ਰੱਖਣ ਵਾਲੇ ਨੂੰ ਕਾਨੂੰਗੋ ਕਿਹਾ ਜਾਂਦਾ ਹੈ।
ਜੀ। ਹਾਂਜੀ ਹਾਂਜੀ, ਜੀ ਜੀ।
ਜਿਹੜਾ ਵੀ ਪਟਵਾਰੀ ਦੇ ਕੰਮ ਨੂੰ ਜਾਣਕਾਰੀ ਰੱਖਦਾ ਹੈ।
ਹਾਂਜੀ ਹਾਂ।
ਕਾਨੂੰਗੋ, ਪਟਵਾਰੀ ਤੋਂ ਉੱਪਰ ਦੀ ਪੋਸਟ ਹੈ ਇਹ ਕਾਨੂੰਗੋ।
ਠੀਕ ਹੈ ਜੀ, ਠੀਕ ਆ। ਆਮ ਜੇ ਅਸੀਂ ਜਿਵੇਂ ਕਿ ਪਿੱਛੇ ਫਿਲਮ ਆਈ ਸੀ, ਉਹ ਕਹਿੰਦੇ ਵੀ ਪਟਵਾਰੀ ਵੱਡਾ ਹੁੰਦਾ, ਕਾਨੂੰਗੋ ਛੋਟਾ ਹੁੰਦਾ।
ਨਹੀਂ, ਪੋਸਟ ਤਾਂ ਕਾਨੂੰਗੋ ਦੀ ਵੱਡੀ ਹੈ ਜੀ।
ਠੀਕ ਹੈ ਜੀ।
ਵੈਸੇ ਉਹ ਜਾਣੀ ਕਿ ਆਮ ਪਬਲਿਕ ਦੇ ਹਿਸਾਬ ਨਾਲ ਜਾਣੀ ਕਿ ਪਟਵਾਰੀ ਨੂੰ ਤੋਂ ਵੱਡੀ, ਪਟਵਾਰੀ ਦੀ ਵੱਡੀ ਪੋਸਟ ਗਿਣੀ ਜਾਂਦੀ ਹੈ। ਪਟਵਾਰੀ ਨੂੰ ਰਿਸਪੈਕਟ ਜ਼ਿਆਦਾ ਕਰਦੇ ਨੇ।
ਠੀਕ ਹੈ।
ਕਾਨੂੰਗੋ ਤਾਂ ਕਈ ਬੰਦੇ ਜਾਣਦੇ ਵੀ ਨਹੀਂ ਹੁੰਦੇ ਪਿੰਡਾਂ 'ਚ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਹਾਂਜੀ।
ਇਹ ਸਾਡੇ ਫੇਸਬੁੱਕ ਤੇ ਇੱਕ ਸਟਾਰ ਦੀ ਆਪਸ਼ਨ ਸ਼ੁਰੂ ਹੋ ਗਈ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਸਰ, ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ।
ਸ਼ੁਕਰੀਆ ਜੀ।
ਸ਼ੁਕਰੀਆ ਜੀ।
ਇੱਕ ਲਾਲ ਲਕੀਰ ਦੀ ਰਜਿਸਟਰੀ ਬਾਰੇ ਦੱਸੋ ਜੀ।
ਲਾਲ ਲਕੀਰ ਦੇ ਅੰਦਰ ਕੋਈ ਰਜਿਸਟਰੀ ਨਹੀਂ ਹਲੇ ਹੁੰਦੀ ਹੈਗੀ।
ਅੱਛਾ ਜੀ।
ਸਰਕਾਰ ਦੀ ਪਾਲਿਸੀ ਚੱਲ ਰਹੀ ਹੈ ਵੀ ਲਾਲ ਲਕੀਰ ਦੇ ਅੰਦਰ ਜਿੰਨੇ ਵੀ ਬੰਦੇ ਰਕਬੇ 'ਚ ਬੈਠੇ ਨੇ, ਉਹਨਾਂ ਨੂੰ ਮਾਲਕ ਬਣਾਇਆ ਜਾਊਗਾ।
ਠੀਕ ਹੈ ਸਰ।
ਜਦੋਂ ਉਹ ਮਾਲਕ ਬਣ ਗਏ ਤਾਂ ਉਸ ਤੋਂ ਬਾਅਦ ਰਜਿਸਟਰੀਆਂ ਹੋਇਆ ਕਰਨੀਆਂ, ਓਨਾ ਚਿਰ ਹਲੇ ਕੋਈ ਰਜਿਸਟਰੀ ਨਹੀਂ ਹੁੰਦੀ ਲਾਲ ਲਕੀਰ ਦੇ ਅੰਦਰ।
ਠੀਕ ਹੈ ਜੀ। ਜਿਹੜੀ ਇੱਕ ਬਾਈ ਨੇ ਹੋਰ ਵੀ ਕਿਹਾ ਸੀ ਵੀ ਜਿਹੜੀ ਲਾਲ ਲਕੀਰ ਆ ਉਹਦੀ ਫਰਦ ਵੀ ਨਿਕਲਦੀ ਹੈ ਕਿ ਨਹੀਂ?
ਫਰਦ ਨਿਕਲਦੀ ਆ, ਉਹਦੀ ਆਬਾਦੀ ਦੇ ਦਾ ਰਕਬਾ ਹੁੰਦਾ ਹੈ।
ਅੱਛਾ ਜੀ।
ਹਾਂ, ਆਬਾਦੀ ਦੇ, ਆਬਾਦੀ ਮਤਲਬ ਆਬਾਦੀ ਆ ਗਿਆ, ਦੇ ਦਾ ਮਤਲਬ ਹੁੰਦਾ ਪਿੰਡ।
ਹਾਂ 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 ਹਾਂ।
ਪਿੰਡ ਦੀ ਆਬਾਦੀ ਹੈ ਜਿਹੜੀ, ਉਹਦਾ ਰਕਬਾ ਹੈ ਉਹ।
ਠੀਕ ਹੈ ਜੀ, ਠੀਕ।
ਕੁੱਲ ਰਕਬੇ ਦਾ ਨੰਬਰ ਹੁੰਦਾ ਹੈ ਜਮਾਬੰਦੀ 'ਚ।
ਅੱਛਾ ਜੀ।
ਨਕਲ ਉਹਦੀ ਲੈ ਸਕਦੇ, ਪਰ ਉਹ ਕਿਸੇ ਦੇ ਨਾਂ ਨਹੀਂ ਹੈਗੀ।
ਅੱਛਾ, ਉਹ ਨਾਂ ਨਹੀਂ ਕਿਸੇ ਦੀ।
ਹਾਂ, ਆਬਾਦੀ ਦੇ ਹੀ ਲਿਖਿਆ ਹੋਇਆ ਹੁੰਦਾ ਸ਼ਾਇਦ।
ਆਬਾਦੀ ਦੇ ਸ਼ਬਦ ਨਾਲ ਇਕੱਠਾ ਹੋਊਗਾ ਇਹ।
ਹਾਂ, ਆਬਾਦੀ ਦੇ ਪਿੰਡ ਦਾ ਰਕਬਾ ਬਸ। ਟੋਟਲ ਕਿੰਨਾ ਰਕਬਾ, ਸਪੋਜ਼ ਕਰੋ ਆਪਣੀ 10 ਕਿੱਲਿਆਂ 'ਚ ਬਣੀ ਹੋਈ ਹੈ ਜਾਂ 2 ਕਿੱਲਿਆਂ 'ਚ ਬਣੀ ਹੋਈ ਹੈ ਆਬਾਦੀ, ਉਹਦਾ ਰਕਬਾ ਆਪਾਂ ਨੂੰ ਮਿਲ ਜੂਗਾ ਵੀ ਕਿੰਨਾ ਰਕਬਾ ਹੈ।
ਹਾਂਜੀ ਹਾਂ। ਠੀਕ ਹੈ ਜੀ। ਇੱਕ ਮਸਾਵੀ ਕੀ ਹੁੰਦਾ ਜੀ?
ਮਸਾਵੀ ਹੁੰਦੀ ਹੈ ਜਦੋਂ ਮਰੱਬਾਬੰਦੀ ਹੁੰਦੀ ਹੈ ਨਾ, ਮਰੱਬਾਬੰਦੀ ਦੇ ਟਾਈਮ ਮਰੱਬੇ ਬਣੇ ਹੋਏ ਹੁੰਦੇ ਨੇ।
ਠੀਕ ਹੈ ਸਰ।
25 ਕਿੱਲਿਆਂ ਦਾ ਇੱਕ ਮਰੱਬਾ ਹੁੰਦਾ, ਉਹਦੇ ਵਿੱਚ 25 ਨੂੰ ਨੰਬਰ ਦਿੱਤੇ ਹੁੰਦੇ ਨੇ।
ਅੱਛਾ ਜੀ।
ਉਹ ਜਾਣੀ ਕਿ ਇੱਕ ਕਾਗਜ਼ ਤੇ ਜਾਂ ਕੱਪੜੇ ਦੇ ਉੱਤੇ ਕਾਗਜ਼ ਲਾ ਕੇ ਜਾਣੀ ਕਿ ਉਹਦੇ ਉੱਤੇ ਤਿਆਰ ਕੀਤਾ ਹੁੰਦਾ ਹੈ।
ਅੱਛਾ।
ਜਿਹੜੀ ਮਸਾਵੀ ਹੈ, ਇਹ ਜਾਣੀ ਕਿ ਨਕਸ਼ਿਆਂ ਦਾ ਮੇਨ ਰਿਕਾਰਡ ਹੋ ਗਿਆ।
ਠੀਕ ਹੈ ਜੀ।
ਮਰੱਬਾਬੰਦੀ ਸੈਮੇ ਦਾ।
ਠੀਕ ਆ।
ਉਸ ਤੋਂ ਹੀ ਨਕਸ਼ੇ ਤਿਆਰ ਹੁੰਦੇ ਨੇ। ਜਿਹੜੇ ਨਕਸ਼ੇ ਨੇ ਬਾਅਦ ਚ ਪਟਵਾਰੀ ਲਵੇ ਨਕਸ਼ੇ ਹੁੰਦੇ ਨੇ ਨਾ, ਇਹ ਮਸਾਵੀ ਤੋਂ ਤਿਆਰ ਕੀਤੇ ਜਾਂਦੇ ਨੇ।
ਅੱਛਾ ਜੀ।
ਮਸਾਵੀ ਹੈ ਜਿਹੜੀ ਜਾਣੀ ਕਿ ਇੱਕ ਕਾਗਜ਼ ਹੁੰਦੇ ਨੇ, ਵੱਖਰੇ ਵੱਖਰੇ ਟੁਕੜੇ ਹੁੰਦੇ ਨੇ ਉਹ।
ਠੀਕ ਆ।
ਉਹਨਾਂ ਤੇ ਤਿਆਰ ਹੋਈ ਹੋਈ ਹੁੰਦੀ ਹੈ, ਉਸ ਤੋਂ ਮਸਾਵੀ ਤੋਂ ਹੀ ਨਕਸ਼ਾ ਤਿਆਰ ਹੁੰਦਾ ਹੈ।
ਜਿਵੇਂ ਆਪਾਂ ਕੋਈ ਕੱਚਾ ਮੈਂ ਉਹ ਕਹਿ ਦਈਏ, ਜਿਵੇਂ ਚਾਰਟ ਹੁੰਦੇ ਵੀ ਚਾਰਟ ਤੇ ਪਹਿਲਾਂ ਕੋਈ
ਹਾਂ, ਚਾਰਟ ਟਾਈਪ ਹੁੰਦੀ ਹੈ।
ਚਾਰਟ
ਚਾਰਟ ਟਾਈਪ ਹੁੰਦੀ ਹੈ, ਇਹ ਚਾਰਟ ਟਾਈਪ ਬਣੀ ਹੋਈ ਹੁੰਦੀ ਹੈ, ਉਹਦੇ ਉੱਤੇ ਮਰੱਬੇ ਬਣੇ ਹੁੰਦੇ ਨੇ। ਉਹ 'ਚ ਜਾਣੀ ਕਿ ਪਿੰਡ ਦੇ ਹਿਸਾਬ ਨਾਲ ਜਾਣੀ ਕਿ 20 ਪੇਜਾਂ ਤੇ ਜਾਂ 40 ਪੇਜਾਂ ਤੇ, ਵੱਡੇ ਪਿੰਡ ਦੇ 40 ਪੇਜਾਂ ਤੇ ਜਾਂ ਉਸ ਮਰੱਬਿਆਂ ਦੇ ਹਿਸਾਬ ਨਾਲ ਬਣੀ ਹੋਈ ਹੁੰਦੀ ਹੈ ਉਹ।
ਠੀਕ ਹੈ ਜੀ, ਠੀਕ।
ਉਹਨੂੰ ਮਸਾਵੀ ਕਿਹਾ ਜਾਂਦਾ। ਜਾਣੀ ਕਿ ਮੇਨ ਰਿਕਾਰਡ ਹੈ ਜਿਹੜਾ, ਨਕਸ਼ੇ ਤੇ ਗਲਤ ਹੋ ਸਕਦਾ, ਮਸਾਵੀ ਤੇ ਕੋਈ ਚੀਜ਼ ਗਲਤ ਨਹੀਂ ਹੁੰਦੀ।
ਅੱਛਾ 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 ਜੀ।
ਨਕਸ਼ੇ ਤੇ ਕਈ ਵਾਰੀ ਨਕਸ਼ਾ ਤਿਆਰ ਕਰਨ ਵਾਲੇ ਤੋਂ ਕੋਈ ਗਲਤੀ ਲਿਖੀ ਜਾਂਦੀ ਹੈ, ਜਾਣੀ ਕਿ ਜੇ ਕੋਈ ਗਲਤ ਹੋਵੇ ਤਾਂ ਉਹਨੂੰ ਤਸੱਲੀ ਕਰਨ ਵਾਸਤੇ ਮਸਾਵੀ ਤੋਂ ਤਸੱਲੀ ਕਰ ਲੈਂਦਾ।
ਵਾਹ ਜੀ ਵਾਹ, ਮਤਲਬ ਜਿਹੜਾ ਮਸਾਵੀ ਉਹ ਪੱਕਾ ਰਿਕਾਰਡ ਆਪਾਂ ਕਹਿ ਦਈਏ ਵੀ ਲੱਠੇ ਦਾ ਪੱਕਾ।
ਪੱਕਾ ਰਿਕਾਰਡ ਹੈ, ਮਰੱਬਾਬੰਦੀ ਦੇ ਟਾਈਮ ਤਿਆਰ ਕੀਤਾ ਹੋਇਆ ਪੱਕਾ ਰਿਕਾਰਡ ਹੈ।
ਸਾਂਝੇ ਖਾਤੇ ਵਿੱਚੋਂ ਦੂਜੀ ਧਿਰ ਇੰਤਕਾਲ ਕਰਵਾ ਦੇਵੇ ਤਾਂ ਉਸ ਨੂੰ ਕਿਵੇਂ ਤੜਵਾਈਏ?
ਹਾਂ, ਸਾਂਝੇ ਖਾਤੇ ਵਿੱਚੋਂ ਜੇ ਕੋਈ ਇੰਤਕਾਲ, ਦੇਖੋ ਮੇਰੀ ਗੱਲ ਸੁਣੋ, ਇੰਤਕਾਲ ਦਾ ਪਤਾ ਹੋਣ ਲੱਗਣਾ ਚਾਹੀਦਾ ਵੀ ਕਾਹਦਾ ਇੰਤਕਾਲ ਹੋਇਆ ਹੈ।
ਠੀਕ ਆ।
ਬਰਾਸ ਦਾ ਹੋਇਆ ਹੈ, ਬੈ ਦਾ ਹੋਇਆ ਹੈ, ਵੱਧ ਗਹਿਣੇ ਕਰ ਗਿਆ ਤਾਂ ਤੜਾਉਣਾ ਚਾਹੁੰਦੇ ਹੋ, ਕਿਸ ਕਾਰਨ ਤੜਾਉਣਾ ਚਾਹੁੰਦੇ ਹੋ, ਉਹਦਾ ਆਪਾਂ ਨੂੰ ਸਹੀ ਕਾਰਨ ਦਾ ਪਤਾ ਲੱਗੇ ਨਾ ਵੀ ਕਿਹਦਾ ਇੰਤਕਾਲ ਹੋਇਆ ਹੈ, ਕਿਉਂ ਤੜਾਉਣਾ ਚਾਹੁੰਦਾ ਹੈ, ਫਿਰ ਇਹ ਉਹਦਾ ਆਪਾਂ ਜਵਾਬ ਦੇ ਸਕਦੇ ਹਾਂ।
ਠੀਕ ਹੈ ਜੀ, ਠੀਕ ਆ।
ਜੇ ਹੁਣ ਇਹ ਅਗਲੇ ਨੇ ਹਿੱਸੇ ਦੇ ਮੁਤਾਬਕ ਇੰਤਕਾਲ ਕਰਾਤਿਆ, ਜਿੰਨਾ ਉਹਦਾ ਹਿੱਸਾ ਬਣਦਾ, ਉਹਨੂੰ ਕਿਉਂ ਤੜਾਊਗਾ, ਕਿਉਂ ਟੁੱਟੂਗਾ ਉਹ?
ਹਾਂ ਹਾਂ ਹਾਂ
ਜਿੰਨਾ ਚਿਰ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕੀ ਕਾਰਨ ਹੈ, ਓਨਾ ਚਿਰ ਆਪਾਂ ਇਹਦਾ ਕੋਈ ਹੱਲ ਨਹੀਂ ਕਰ ਸਕਦੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ, ਇਹ ਕਮੈਂਟ ਤੁਸੀਂ ਦੁਬਾਰਾ ਕਰਿਓ, ਅਸੀਂ ਇਹਨੂੰ ਕੱਟ ਵੀ ਸਕਦੇ, ਅਸੀਂ ਜਾਣ ਕੇ ਨਹੀਂ ਕੱਟਿਆ, ਕਿਉਂਕਿ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਤੇ ਬੜੇ ਧਿਆਨ ਦੇ ਨਾਲ ਕਰਿਆ ਕਰੋ। ਅਸੀਂ ਕਰ ਰਹੇ ਹਾਂ, ਅਸੀਂ ਇਹ ਕਮੈਂਟ ਰੱਖਿਆ ਸੀ ਜਾਣ ਕੇ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਦੁਬਾਰਾ ਕਮੈਂਟ ਕਰਿਓ ਵੀ
ਹਾਂ, ਕਾਹਦਾ ਇੰਤਕਾਲ ਹੈ ਤੇ ਕਿਉਂ ਤੜਾਉਣਾ ਚਾਹੁੰਦੇ ਆਪਾਂ, ਕਾਰਨ ਕੀ ਹੈ ਉਹਦਾ।
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨੇ ਵੀ ਸਵਾਲਾਂ ਦਾ ਜਵਾਬ ਦਿੱਤਾ ਗਿਆ ਤਾਂ ਅਸੀਂ ਇਸ ਵੀਡੀਓ ਵਿੱਚ ਦਵਾਂਗੇ, ਨਹੀਂ ਤੁਸੀਂ ਅਗਲੀ ਸਾਡੀ ਕੰਟੀਨਿਊ ਸੀਰੀਜ਼ ਚੱਲ ਰਹੀ ਹੈ Punjab de heere channel ਤੇ, ਤੇ ਉੱਥੇ ਇੱਕ ਸੀਰੀਜ਼ ਬਣੀ ਹੋਈ ਹੈ ਸਪੈਸ਼ਲੀ ਜ਼ਮੀਨ ਅਤੇ ਫਰਦ ਸੰਬੰਧੀ, ਉੱਥੇ ਜਾ ਕੇ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਫਰਦ ਵਿੱਚ ਜ਼ਮੀਨ 4 ਕਨਾਲ 10 ਮਰਲੇ ਹੈ, ਪਰ ਫਰਦ ਦੇ 2 ਕਨਾਲ ਹੀ ਸ਼ੋਅ ਹੁੰਦੀ ਹੈ ਤੇ ਨਾ ਹੀ ਵੇਚੀ ਆ, ਇਹਦੇ ਵਿੱਚ ਮਤਲਬ ਦਿੱਕਤ ਕਿੱਥੇ ਆ ਸਕਦੀ?
ਇਹ 'ਚ ਦਿੱਕਤ ਇਹ ਹੁੰਦੀ ਹੈ, ਕਈ ਵਾਰੀ ਪਤਾ ਕੀ ਹੁੰਦਾ, ਜ਼ਮੀਨ ਦੀ ਰਜਿਸਟਰੀ ਤਾਂ ਕਰਾ ਲਈ 4 ਕਨਾਲ ਦੀ।
ਹਾਂਜੀ।
ਜਦੋਂ jamabandi ਬਣਦੀ ਹੈ, ਉਹ ਬੰਦੇ ਦੇ ਹਿੱਸੇ 'ਚ ਰਕਬਾ ਘੱਟ ਰਹਿ ਜਾਂਦਾ, ਕਈ ਵਾਰੀ ਬੈ ਕਰ ਜਾਂਦਾ ਹੈ, ਵੱਧ ਕਰ ਗਿਆ ਉਹ।
ਠੀਕ ਹੈ ਜੀ।
ਪਰੰਤੂ ਜਦੋਂ jamabandi ਬਣਦੀ ਹੈ, ਉਸ ਟਾਈਮ ਉਹਦੇ ਹਿੱਸੇ ਤੋਂ ਵੱਧ ਦੇ ਰਕਬੇ ਦਾ ਮਾਲਕ ਨਹੀਂ ਬਣਾਇਆ ਜਾਂਦਾ ਫਿਰ ਕਿਸੇ ਨੂੰ।
ਠੀਕ ਹੈ ਜੀ।
ਸਪੋਜ਼ ਕਰੋ ਮੈਨੂੰ 6 ਕਨਾਲ ਜ਼ਮੀਨ ਆਉਂਦੀ ਸੀ, 2 ਕਨਾਲ ਸੋਨੂੰ ਵੇਚਤੀ, 2 ਕਨਾਲ ਹੋਰ ਬੰਦੇ ਨੂੰ ਵੇਚਤੀ।
ਹਾਂ ਹਾਂ ਠੀਕ ਹੈ ਜੀ। ਠੀਕ ਆ।
ਉਦੋਂ ਬਾਅਦ 3 ਕਨਾਲ ਮੈਂ ਹੋਰ ਨੂੰ ਵੇਚ ਗਿਆ, ਆਉਂਦੀ ਤੇ ਮੈਨੂੰ 6, ਵੇਚ ਗਿਆ ਮੈਂ 7।
7।
ਉਹ ਤੀਜੇ ਬੰਦੇ ਨੂੰ ਜਿਹੜੀ ਵੇਚੀ ਹੈ, ਉੱਥੇ ਉਹਦਾ ਕਨਾਲ ਦਾ ਇੰਤਕਾਲ ਘੱਟ ਹੋਊਗਾ।
ਠੀਕ ਆ।
ਉਹ ਇਸ ਜਦੋਂ ਇੰਤਕਾਲ ਅਮਲ ਕਰਨ ਲੱਗੇ ਘੱਟ ਹੁੰਦਾ ਹੈ, ਇੰਤਕਾਲ ਉਹਦਾ 3 ਕਨਾਲ ਦੀ ਹੋ ਗਿਆ, ਪਰੰਤੂ ਅਮਲ ਕਰਨ ਲੱਗੇ 2 ਕਨਾਲ ਦੀ ਹੋਊਗਾ।
ਠੀਕ ਆ।
ਉਹ ਤਾਂ ਕਰਕੇ ਕਈ ਵਾਰੀ ਇਸ ਕਾਰਨ ਕਰਕੇ ਘੱਟ ਜਾਂਦੀ ਹੈ ਜ਼ਮੀਨ।
ਮਤਲਬ ਅਸਲ 'ਚ ਕਾਗਜ਼ੀ ਕਾਰਵਾਈ 'ਚ ਉਹ ਬੰਦੇ ਦੀ ਜ਼ਮੀਨ 6 ਕਨਾਲ ਹੀ ਨਾਂ ਸੀ, ਜਿੰਨੀ ਨਾਂ ਹੋਊਗੀ ਉਨੀ ਇੰਤਕਾਲ।
ਉਨੀ ਇੰਤਕਾਲ ਹੋਊਗਾ। ਜੇ ਵੱਧ ਦੀ ਰਜਿਸਟਰੀ ਕਰਵਾ ਵੀ ਗਿਆ, ਤਾਂ ਉਹ ਆਪਾਂ ਜਿਹੜੇ ਬੰਦੇ ਨੇ ਰਜਿਸਟਰੀ ਵੱਧ ਕਰਵਾਈ ਹੈ, ਉਹ ਤੇ ਆਪਾਂ ਕੇਸ ਪਾ ਕੇ ਉਹਦੀ ਹੋਰ ਜਾਇਦਾਦ ਚੋਂ ਕਿਤੋਂ ਵਸੂਲ ਸਕਦੇ ਹਾਂ, ਪਰੰਤੂ ਇਹਦਾ ਹੱਲ ਕੋਈ ਨਹੀਂ ਹੈ।
ਹਾਂ ਹਾਂ ਅੱਛਾ, ਇਹਦਾ ਹੱਲ ਨਹੀਂ ਕੋਈ।
ਜਿੰਨੀ ਆਪਣੇ ਹਿੱਸੇ 'ਚ ਜ਼ਮੀਨ ਉਨੀ ਵੇਚ ਸਕਦੇ ਹਾਂ।
ਹਾਂਜੀ ਹਾਂ।
ਮੁਸ਼ਤਰੀ ਹੁਸ਼ਿਆਰਬਾਜ਼ ਜਿਹੜਾ ਬੰਦਾ ਖਰੀਦਦਾ, ਉਹਨੇ ਪਹਿਲਾਂ ਪਟਵਾਰੀ ਦੇ ਵਿੱਚ ਜਾ ਕੇ ਚੈੱਕ ਕਰਨਾ ਹੁੰਦਾ ਹੈ ਵੀ ਮੈਂ ਜਿਹੜਾ ਰਕਬਾ ਖਰੀਦ ਰਿਹਾ ਬਾਕੀ ਇੰਨਾ ਬਣਦਾ ਹੈ।
ਹਾਂ ਹਾਂ ਠੀਕ ਆ।
ਜੇ ਹਿੱਸੇ ਤੋਂ ਵੱਧ ਵਿਕ ਜਾਂਦਾ ਤਾਂ ਉਹਦਾ ਇੰਤਕਾਲ ਜੇ ਹੋ ਵੀ ਜਾਵੇ ਤਾਂ ਅਮਲ ਕਰਨ ਲੱਗੇ ਅਮਲ ਨਹੀਂ ਹੁੰਦਾ ਹੈਗਾ jamabandi 'ਚ।
ਠੀਕ ਹੈ ਜੀ।
jamabandi 'ਚ ਮਾਲਕ ਨਹੀਂ ਬਣਦਾ।
ਅੱਛਾ ਜੀ।
ਇਸ ਕਰਕੇ ਰਕਬਾ ਘੱਟ ਸ਼ੋਅ ਹੋ ਜਾਂਦਾ ਕਈ ਵਾਰੀ।
ਠੀਕ। ਖਾਨਗੀ ਕੀ ਹੁੰਦੀ ਹੈ ਸਰ?
ਖਾਨਗੀ ਘਰੇਲੂ।
ਅੱਛਾ ਜੀ।
ਜਿਸ ਤਰ੍ਹਾਂ ਆਪਾਂ ਖਾਨਗੀ ਵਸੀਅਤ, ਉਹ ਜਿਹੜੀ ਘਰੇ ਵਸੀਅਤ ਲਿਖੀ ਜਾਂਦੀ ਹੈ, ਤਹਿਸੀਲ 'ਚ ਨਹੀਂ ਕੀਤੀ ਜਾਂਦੀ, ਉਹਨੂੰ ਖਾਨਗੀ ਵਸੀਅਤ ਕਹਿੰਦੇ ਆਪਾਂ।
ਹਾਂਜੀ।
ਘਰੇਲੂ ਕੀਤੀ ਲਿਖੀ, ਲਿਖਤ ਕੀਤੀ ਜਾਂਦੀ ਹੈ ਜਿਹੜੀ।
ਅੱਛਾ ਜੀ।
ਹਾਂ, ਘਰੇ ਲਿਖੀ ਜਾਂਦੀ ਹੈ ਜਿਹੜੀ ਘਰੇਲੂ।
ਜਾਂ ਪੰਚਾਇਤ ਹੁੰਦੇ ਵੀ ਕਹਿ ਸਕਦੇ ਆਪਾਂ? ਅੱਛਾ।
ਪੰਚਾਇਤ 'ਚ ਕੋਈ ਜ਼ਰੂਰੀ ਨਹੀਂ, ਪੰਚਾਇਤ ਦਾ ਇੱਕ ਦੋ ਬੰਦੇ ਆਪਾਂ ਗਵਾਹ ਪਾ ਲੈਂਦੇ ਹਾਂ ਉਸ ਟਾਈਮ ਮੌਕੇ ਤੇ।
ਠੀਕ ਹੈ।
ਕਈ ਵਾਰੀ ਕੋਈ ਬੰਦਾ ਐਮਰਜੈਂਸੀ ਬੰਦਾ, ਜਾਣੀ ਕਿ ਇਹ ਹੁੰਦਾ ਵੀ ਆਪਾਂ ਨੂੰ ਇਹ ਮਰਨ ਵਾਲਾ ਹੈ, ਉਹ ਬੰਦਾ ਕਹਿੰਦਾ ਮੈਂ ਵਸੀਅਤ ਕਰਨੀ ਹੈ, ਤਹਿਸੀਲ 'ਚ ਆਉਣ ਦੇ ਲਾਇਕ ਨਹੀਂ ਹੁੰਦਾ, ਅਗਲਾ ਕਹਿੰਦਾ ਘਰੇ ਵਸੀਅਤ ਲਿਖ ਲੈਂਦੇ ਆ।
ਹੂੰ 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 ਹਾਂ ਹਾਂ
ਵਸੀਅਤ ਉਹ ਵੀ ਵੈਲਿਡ ਹੈ ਜੇ ਉਹਦੇ ਗਵਾਹ ਜਿਉਂਦੇ ਹੋਣ।
ਠੀਕ ਆ।
ਖਾਨਗੀ ਵਸੀਅਤ ਤੇ ਰਜਿਸਟਰਡ ਵਸੀਅਤ 'ਚ ਇੰਨੀ ਫਰਕ ਹੈ ਵੀ ਜਿਹੜੀ ਖਾਨਗੀ ਵਸੀਅਤ ਹੁੰਦੀ ਹੈ, ਜੇ ਉਹਦੇ ਗਵਾਹ ਮਰ ਜਾਣ ਉਹਦੀ ਵੈਲਿਊ ਨਹੀਂ ਹੁੰਦੀ।
ਓਕੇ।
ਜਿਹੜੀ ਰਜਿਸਟਰਡ ਵਸੀਅਤ ਹੈ, ਉਹਦੇ ਗਵਾਹ ਮਰ ਜਾਣ ਤਾਂ ਵੀ ਵੈਲਿਊ ਹੈ ਉਹਦੀ।
ਅੱਛਾ, ਉਹਦੀ ਵੈਲਿਊ, ਮਤਲਬ ਇਹ ਫਰਕ ਹੈਗਾ ਇਹਦੇ ਵਿੱਚ।
ਖਾਨਗੀ ਵਸੀਅਤ ਤੇ ਦੂਈ ਵਸੀਅਤ 'ਚ ਇਹ ਫਰਕ ਹੈ।
ਠੀਕ ਹੈ ਜੀ, ਠੀਕ ਹੈ। ਇੱਕ ਫੱਕ ਸ਼ਬਦ ਹੁੰਦਾ, ਉਹਦਾ ਕੀ ਮਤਲਬ ਹੁੰਦਾ?
ਫੱਕ ਜਿਹੜੀ ਆਪਣੀ ਜ਼ਮੀਨ ਗਹਿਣੇ ਕੀਤੀ ਜਾਂਦੀ ਹੈ, ਜਦੋਂ ਉਹਨੂੰ ਆਪਾਂ ਪੈਸੇ ਦੇ ਦਿੰਦੇ ਹਾਂ ਮੂਰਤੇ ਨੂੰ ਜਿਹੜੇ ਨੇ ਗਹਿਣੇ ਲਈ ਹੁੰਦੀ ਹੈ, ਉਹਨੂੰ ਕਾਗਜ਼ਾਂ 'ਚ ਫੱਕ ਕਰਾਉਣ ਵਾਸਤੇ, ਜਾਣੀ ਕਿ ਆਪਦੀ ਐਂਟਰੀ ਠੀਕ ਕਰਾਉਣ ਵਾਸਤੇ, ਵਾਪਸ ਕਰਾਉਣ ਵਾਸਤੇ ਜਿਹੜਾ ਫੱਕ ਦਾ ਇੰਤਕਾਲ ਕੀਤਾ ਜਾਂਦਾ ਹੈ, ਉਹ ਫੱਕ ਹੁੰਦਾ ਹੈ ਜੀ।
ਹਾਂ ਜੀ। ਹਾਂਜੀ। ਅੱਛਾ। ਠੀਕ ਹੈ ਜੀ। ਜੇ ਲਿਮਟ ਬਣੀ ਹੋਵੇ ਤਾਂ ਤਕਸੀਮ ਹੋ ਸਕਦੀ ਆ?
ਜੇ ਤਾਂ ਜਾਣੀ ਕਿ ਜਿੰਨਾ ਕੁ ਉਹਦਾ ਹਿੱਸਾ ਹੈਗਾ, ਉਨੇ ਹਿੱਸਾ ਉਹਨੂੰ ਤਕਸੀਮ 'ਚ ਮਿਲ ਰਿਹਾ, ਫਿਰ ਤਾਂ ਹੋ ਸਕਦੀ ਹੈ।
ਅੱਛਾ ਜੀ। ਠੀਕ ਆ।
ਨਹੀਂ, ਜੇ ਰਕਬਾ ਚੇਂਜ ਕਰਨਾ ਹੈ, ਨੰਬਰਾਂ ਤੇ ਲੋਨ ਲਿਆ ਹੋਇਆ ਹੈ, ਉਹ ਨੰਬਰ ਉਹਨੂੰ ਨਹੀਂ ਪੈਂਦੇ, ਫਿਰ ਵੀ ਨਹੀਂ ਹੋ ਸਕਦੀ, ਫਿਰ ਲੋਨ ਭਰ ਕੇ ਹੀ ਹੋਊ।
ਠੀਕ ਹੈ ਜੀ।
ਇੱਕ ਗੈਰ ਮੁਮਕਿਨ ਆਬਾਦੀ ਜ਼ਮੀਨ ਦੀ ਗਿਰਦਾਵਰੀ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ?
ਗੈਰ ਮੁਮਕਿਨ ਦੀ ਨਹੀਂ ਹੋ ਸਕਦੀ ਗਿਰਦਾਵਰੀ, ਸਰਕਲ ਰੈਵਨਿਊ ਅਫਸਰ ਨਹੀਂ ਕਰ ਸਕਦਾ।
ਜੀ ਸਰ।
ਇਹਦੀ ਜੇ ਆਪਾਂ ਨੇ ਗਿਰਦਾਵਰੀ ਕਰਾਉਣੀ ਤਾਂ ਕੋਰਟ 'ਚ ਕੇਸ ਪਾ ਕੇ ਜੱਜ ਦੇ ਕਰਾ ਸਕਦੇ ਹਾਂ ਜੀ, ਗੈਰ ਮੁਮਕਿਨ ਰਕਬੇ ਦੀ ਗਿਰਦਾਵਰੀ।
ਠੀਕ ਹੈ ਜੀ। ਇੱਕ ਮਿਣਤੀ ਕੀਤੀ ਗਈ ਜ਼ਮੀਨ ਤੇ ਜੇਕਰ ਕੋਈ ਇਤਰਾਜ਼ ਕਰਦਾ ਹੈ ਤਾਂ ਉਹ ਕਿਵੇਂ, ਕਿੱਥੇ ਦਰਜ ਕਰਵਾਇਆ ਜਾ ਸਕਦਾ?
ਜਦੋਂ ਹੁਣ ਕਿਸੇ ਨੇ ਦਰਖਾਸਤ ਦਿੱਤੀ ਨਿਸ਼ਾਨਦੇਹੀ ਦੀ, ਉੱਥੇ ਬੰਦਾ ਇਤਰਾਜ਼ ਕਰਦਾ ਹੈ।
ਹਾਂਜੀ ਹਾਂ, ਵੀ ਮੇਰੀ ਘੱਟ ਨਿਕਲਦੀ ਹੈ ਜਾਂ ਵੱਧ ਨਿਕਲਦੀ ਹੈ ਜ਼ਮੀਨ।
ਇਤਰਾਜ਼ ਉਹ ਜਦੋਂ ਫਿਰ ਸਰਕਲ ਰੈਵਨਿਊ ਅਫਸਰ ਜਿਹਦੇ ਵੱਲੋਂ ਦਰਖਾਸਤ ਮਾਰਕ ਹੁੰਦੀ ਹੈ ਨਾ, ਉਹ ਨਿਸ਼ਾਨਦੇਹੀ ਨੂੰ ਜਦੋਂ ਪ੍ਰਵਾਨ ਕਰਦਾ ਹੈ, ਜੇ ਉਹਦੇ ਪ੍ਰਵਾਨ ਹੋਣ ਤੋਂ ਪਹਿਲਾਂ ਪਹਿਲਾਂ ਬੰਦਾ ਜਾ ਕੇ ਤਹਿਸੀਲਦਾਰ ਦੇ ਇਤਰਾਜ਼ ਕਰਦੇ ਤਾਂ ਉੱਥੇ ਕਰ ਸਕਦਾ ਹੈ।
ਹਾਂਜੀ ਹਾਂਜੀ, ਜੀ, ਠੀਕ ਹੈ ਸਰ।
ਜੇ ਉਹਨੂੰ ਕੋਈ ਮਿਣਤੀ ਤੇ ਇਤਰਾਜ਼ ਹੈ ਤਾਂ ਉਹ ਇਤਰਾਜ਼ ਕਰ ਦੂਗਾ।
ਹਾਂ ਹਾਂ
ਜੇ ਉਹ ਇਤਰਾਜ਼ ਕਰੂਗਾ ਤਾਂ ਦੋ ਕਾਨੂੰਗੋਆਂ ਨੂੰ ਭੇਜ ਸਕਦਾ ਤਹਿਸੀਲਦਾਰ।
ਠੀਕ ਆ।
ਵੀ ਇਹ ਜੇ ਉਸ ਦੀ ਨਿਸ਼ਾਨਦੇਹੀ ਗਲਤ ਲੱਗਦੀ, ਉਸ ਤੋਂ ਬਾਅਦ ਦੋ ਕਾਨੂੰਗੋ ਨੂੰ ਭੇਜ ਸਕਦਾ ਹੈ ਜਾਂ ਕਾਨੂੰਗੋ ਦਾ ਪੈਨਲ ਬਣਾ ਸਕਦਾ ਹੈ।
ਠੀਕ ਹੈ ਜੀ।
ਪੈਨਲ ਬਣਾ ਕੇ ਦੋ ਜਾਂ ਤਿੰਨ ਦਾ ਕਾਨੂੰਗੋ ਦਾ ਪੈਨਲ ਬਣਾ ਕੇ ਫਿਰ ਵੀ ਨਿਸ਼ਾਨਦੇਹੀ ਹੋ ਜਾਂਦੀ ਹੈ।
ਠੀਕ ਹੈ।
ਇਤਰਾਜ਼ ਉਹਨੂੰ ਪ੍ਰਵਾਨ ਹੋਣ ਤੋਂ ਜਦੋਂ ਉਹ ਜਮ੍ਹਾਂ ਕਰਾਊਗਾ ਕਾਨੂੰਗੋ ਨਿਸ਼ਾਨਦੇਹੀ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਕਰ ਦੇਣਾ ਚਾਹੀਦਾ ਤਾਂ ਕਿ ਜਾਣੀ ਕਿ ਉਹ ਤਹਿਸੀਲਦਾਰ ਸਾਹਿਬ ਨੂੰ ਪ੍ਰਵਾਨ ਨਾ ਕਰਨ।
ਹਾਂਜੀ ਹਾਂ, ਠੀਕ ਹੈ ਜੀ। ਤੇ ਜ਼ਮੀਨ ਦੀ ਮਿਣਤੀ ਕਿਵੇਂ ਕਰਵਾਉਣੀ ਚਾਹੀਦੀ ਆ?
ਮਿਣਤੀ ਤਾਂ ਆਪਾਂ ਨੂੰ ਉਹੀ ਹੈ ਨਾ ਹੱਲ, ਜਾਣੀ ਕਿ ਆਪਣਾ ਜਿਹੜੀ ਜ਼ਮੀਨ ਦੀ ਆਪਾਂ ਫਰਦ ਲਵਾਂਗੇ।
ਹਾਂਜੀ।
ਫਰਦ ਲੈ ਕੇ ਉਹਦੀ ਆਪਾਂ ਨਿਸ਼ਾਨਦੇਹੀ ਦੀ ਦਰਖਾਸਤ ਦੇਵਾਂਗੇ।
ਠੀਕ ਹੈ ਜੀ।
ਉਹ ਸਰਕਲ ਰੈਵਨਿਊ ਅਫਸਰ ਮਾਰਕ ਕਰੂਗਾ।
ਠੀਕ ਹੈ ਜੀ।
ਕਾਨੂੰਗੋ ਨੂੰ। ਜਦੋਂ ਕਾਨੂੰਗੋ ਲਵੇ ਆ ਗਈ, ਕਾਨੂੰਗੋ ਪਟਵਾਰੀ ਨੂੰ ਪਰਚਾ ਕੱਟੂਗਾ।
ਠੀਕ ਹੈ ਜੀ।
ਇਤਲਾਹ ਵਾਸਤੇ ਉਹ ਪਟਵਾਰੀ ਰਾਹੀਂ ਇਤਲਾਹ ਹੋ।
ਹਾਂਜੀ ਦੋਸਤੋ, ਅਸੀਂ ਕਾਫੀ ਸਾਰੇ ਸਵਾਲਾਂ ਦਾ ਜਵਾਬ ਸਰ ਤੋਂ ਲਿਆ ਤੇ ਜੇਕਰ ਕੋਈ ਤੁਹਾਡਾ ਫਿਰ ਵੀ ਸਵਾਲ ਰਹੇਗਾ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਤਾਂ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਤਾਂ ਵੀਡੀਓ ਕਿੱਦਾਂ ਲੱਗਦੀ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਸਵਾਲ ਹੁੰਦੇ ਨੇ, ਸਾਡੇ ਕੋਲ ਵੀਡੀਓ ਨਹੀਂ ਪਹੁੰਚੀ ਬਾਈ ਦੀ ਵੇ। ਤਾਂ ਜਦੋਂ ਵੀ ਤੁਹਾਡੇ ਕੋਲ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਤਾਂ ਤੁਸੀਂ ਆਪਣੀ ਕਮੈਂਟ ਕਰਕੇ ਆਪਣੀ ਰਾਏ, ਆਪਣੀ ਸਲਾਹ, ਆਪਣਾ ਕੋਈ ਹੋਰ ਸਵਾਲ ਹੁੰਦਾ ਤਾਂ ਡਿਸਟ੍ਰਿਕਟ ਜ਼ਰੂਰ ਨਾਲ ਮੈਂਸ਼ਨ ਕਰ ਦਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗ ਜੇ ਵੀ ਇਹ ਫਲਾਣੇ ਡਿਸਟ੍ਰਿਕਟ ਤੋਂ ਸਾਨੂੰ ਕਮੈਂਟ ਆਇਆ। ਸੋ ਸਰ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਬਾਕੀ ਤੁਹਾਡਾ ਵੀ ਸ਼ੁਕਰੀਆ ਕਰਦੇ ਹਾਂ।
ਧੰਨਵਾਦ ਜੀ, ਬਹੁਤ ਬਹੁਤ
ਤੇ ਵੀਡੀਓ ਸ਼ੇਅਰ ਕਰਨੀ, ਕਮੈਂਟ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਜਾਣਕਾਰੀ ਦੇ ਨਾਲ। ਇੱਕ ਵਾਰ ਫਿਰ ਤੋਂ ਧੰਨਵਾਦ।
ਧੰਨਵਾਦ।